ਸਮਾਣਾ 'ਚ ਪੰਜਾਬ ਮੰਡੀ ਬੋਰਡ ਕੇ ਚੇਅਰਮੈਨ ਹਰਚੰਦ ਸਿੰਘ ਬਰਸਟ ਪਹੁੰਚੇ ਅਤੇ ਉਹਨਾਂ ਦਾ ਸਵਾਗਤ ਸ਼ਹਿਰ ਦੇ ਪਤਵੰਤੇ ਲੋਕਾਂ ਵੱਲੋਂ ਕੀਤਾ ਗਿਆ। ਸਮਾਣਾ ਪ੍ਰੈਸ ਕਲੱਬ ਦੇ ਪ੍ਰਧਾਨ ਅਸ਼ੋਕ ਕੁਮਾਰ ਵੱਲੋਂ ਉਹਨਾਂ ਦਾ ਸਵਾਗਤ ਕੀਤਾ ਗਿਆ। ਇਸ ਮੌਕੇ ਤੇ ਸਮੂਹ ਪੱਤਰਕਾਰ ਭਾਈਚਾਰੇ ਦੇ ਮੈਂਬਰ ਹਾਜ਼ਰ ਰਹੇ ਔਰ ਉਹਨਾਂ ਨੇ ਇਸ ਮੌਕੇ ਤੇ ਮੀਡੀਆ ਨਾਲ ਗੱਲਬਾਤ ਕਰਦੇ ਕਿਹਾ ਕਿ ਪੰਜਾਬ ਮੰਡੀ ਬੋਰਡ ਮੰਡੀਆਂ ਦੇ ਵਿੱਚ 200 ਤੋਂ ਵੱਧ ਸ਼ੈੱਡ ਪੰਜਾਬ ਦੀ ਮੰਡੀਆਂ 'ਚ ਬਣਾ ਕੇ ਦੇ ਰਿਹਾ, ਜਿਸ ਦੇ ਨਾਲ ਕਿਸਾਨਾਂ ਦੀ ਫਸਲਾਂ ਬਰਸਾਤ ਹੋਣ ਤੇ ਨੁਕਸਾਨੀ ਜਾਂਦੀ ਸੀ, ਉਹਨਾਂ ਦਾ ਬਚਾਅ ਹੋਵੇਗਾ ਔਰ ਇਸ ਦੇ ਲਈ ਵੱਖਰੇ ਪੈਟਰੋਲ ਪੰਪ ਵੀ ਮੰਡੀਆਂ ਵਿੱਚ ਸਾਈਡ ਦੇ ਰਹੀ ਹੈ ਪੰਜਾਬ ਮੰਡੀ ਬੋਰਡ। ਉਸ ਦੇ ਨਾਲ ਕਿਸਾਨਾਂ ਨੂੰ ਵੀ ਫਾਇਦਾ ਹੋਵੇਗਾ ਤੇ ਆਮ ਲੋਕਾਂ ਨੂੰ ਪੰਜਾਬ ਦੇ ਫਾਇਦਾ ਹੋਵੇਗਾ। ਔਰ ਪੰਜਾਬ ਦੀ ਲਿੰਕ ਸੜਕਾਂ ਹੈ, ਦੂਜੀ ਸੜਕਾਂ ਹੈ, ਉਹਨਾਂ ਨੂੰ ਵੀ ਮੁਰੰਮਤ ਕੀਤੀ ਜਾ ਰਹੀ ਹੈ 100% ਔਰ 12 ਫੁੱਟ ਸੜਕਾਂ ਨੂੰ 18 ਫੁੱਟ ਬਣਾਇਆ ਜਾ ਰਿਹਾ ਹੈ ਤਾਂ ਕਿ ਪੰਜਾਬ ਕੇ ਪਿੰਡਾਂ ਦਾ ਵਿਕਾਸ ਵੀ ਸ਼ਹਿਰ ਵਰਗਾ ਹੋ ਸਕੇ। ਸਰ ਸਾਹਿਬ, ਪੰਜਾਬ ਦੇ ਵਿੱਚ ਜਿਹੜਾ ਅੱਜ ਜਿਹੜਾ ਰਾਜਨੀਤਿਕ ਜਿਹੜਾ ਮੁੱਦਾ ਚੱਲ ਰਿਹਾ, ਦਿੱਲੀ ਵਾਲੇ ਸਾਬਕਾ ਮੁੱਖ ਮੰਤਰੀ ਵੱਲੋਂ ਜਿਹੜਾ ਚੱਲ ਰਿਹਾ ਵੀ ਅਤੀਸ਼ੀ ਜੀ ਵੱਲੋਂ ਕੁਝ ਬੋਲਿਆ ਗਿਆ ਹੈ, ਉਸ ਤੇ ਤੁਹਾਡਾ ਕੀ ਕਹਿਣਾ ਹੈ? ਮੰਨ ਲਓ ਅੱਜ ਕਾਫੀ ਚੱਲ ਰਿਹਾ ਹੈ।
ਦੇਖੋ, ਉਹਦੀ ਫੋਰੈਂਸਿਕ ਜਾਂਚ ਹੋ ਚੁੱਕੀ ਹੈ, ਉਹਦੇ ਵਿੱਚ ਕਿਤੇ ਵੀ ਗੁਰੂ ਸ਼ਬਦ ਨਹੀਂ ਆਇਆ। ਫੋਰੈਂਸਿਕ ਜਾਂਚ ਵਾਲਿਆਂ ਨੇ ਰਿਪੋਰਟ ਦੇ ਦਿੱਤੀ। ਇਹ ਸਿਰਫ ਬੀਜੇਪੀ ਵਾਲੇ ਔਰ ਕਾਂਗਰਸ ਵਾਲੇ ਮੁੱਦਾ ਬਣਾ ਰਹੇ ਨੇ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ। ਆਤਿਸ਼ੀ ਜੀ ਨੂੰ ਮੈਂ ਪਰਸਨਲੀ ਚੰਗੀ ਤਰ੍ਹਾਂ ਜਾਣਦਾ, ਉਹ ਇਹੋ ਜਿਹੀ ਸੋਚ ਕਦੇ ਵੀ ਨਹੀਂ ਰੱਖਦੇ ਕਿਸੇ ਵੀ ਧਰਮ ਬਾਰੇ ਜਾਂ ਕਿਸੇ ਇਨਸਾਨ ਬਾਰੇ ਕੋਈ ਮੰਦੀ ਗੱਲ ਕਰ ਸਕਣ। ਇਸ ਲਈ ਇਹਨਾਂ ਨੇ ਬੇਲੋੜਾ ਮੁੱਦਾ ਬਣਾਇਆ, ਕਿਉਂਕਿ ਅੱਜ ਬੀਜੇਪੀ ਕੋਲੇ ਪੰਜਾਬ 'ਚ ਕੋਈ ਮੁੱਦਾ ਨਹੀਂ। ਦਿੱਲੀ ਦੇ ਵਿੱਚ ਜੋ ਉਹਨਾਂ ਨੇ ਪਿਛਲੇ ਸਮੇਂ ਤੋਂ ਉਹਨਾਂ ਨੂੰ ਲੋਕਾਂ ਨੇ ਤਾਕਤ ਬਖਸ਼ੀ ਸੀ, ਉਹ ਉੱਥੇ ਜੋ ਅੱਜ ਹਾਲਾਤ ਨੇ, ਮੁਹੱਲਾ ਕਲੀਨਿਕ ਉੱਥੇ ਬੰਦ ਹੋ ਗਏ, ਸਕੂਲਾਂ ਦਾ ਬੁਰਾ ਹਾਲ ਹੈ, ਪੋਲਿਊਸ਼ਨ ਦਾ ਸਭ ਤੋਂ ਗੰਦਾ ਹਾਲ ਅੱਜ ਦੀ ਡੇਟ 'ਚ ਹੈ ਦਿੱਲੀ 'ਚ। ਜਦੋਂ ਕਿ ਪਹਿਲਾਂ ਪੰਜਾਬ ਦੇ ਸਿਰ ਭਾਂਡਾ ਭੰਨ ਦਿੰਦੇ ਸੀਗੇ, ਉੱਥੋਂ ਜੀ ਪਰਾਲੀ ਫੂਕਦੇ ਨੇ। ਅੱਜ ਸਾਰੇ ਪੱਖਾਂ ਤੋਂ ਬੀਜੇਪੀ ਉੱਥੇ ਬੁਰੀ ਤਰ੍ਹਾਂ ਘਿਰੀ ਹੋਈ ਹੈ। ਇਸ ਲਈ ਇਹ ਮੁੱਦਾ ਬਣਾ ਕੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦੇ ਨੇ। ਤੇ ਇੱਕ ਕਿਸੇ ਬੰਦੇ ਨੇ ਉਹਨਾਂ ਦੇ ਖਿਲਾਫ, ਜਿਹੜੇ ਹੈਗੇ ਸੀ ਮਿਸ਼ਰਾ ਜੀ, ਜਿਨ੍ਹਾਂ ਨੇ ਇਹ ਟਵੀਟ ਕੀਤਾ ਸੀ, ਉਹਦੇ ਖਿਲਾਫ ਕੇਸ ਵੀ ਦਰਜ ਕਰਾਇਆ ਤੇ ਆਪਣੇ ਆਪ ਸੱਚਾਈ ਸਾਹਮਣੇ ਆ ਗਈ। ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀਗਾ, ਪੰਜਾਬ ਦੇ ਵਿੱਚ ਮੰਡੀ ਬੋਰਡ ਲਿੰਕ ਰੋਡ ਦੀ 100% ਰਿਪੇਅਰ ਕਰਾ ਰਿਹਾ ਹੈ। ਕਿਤੇ ਵੀ ਕੋਈ ਸੜਕ ਐਸੀ ਨਹੀਂ ਛੱਡਾਂਗੇ ਜਿਹਦੀ ਰਿਪੇਅਰ ਨਹੀਂ ਹੋਈ। ਇਸ ਤੋਂ ਇਲਾਵਾ ਮੰਡੀ ਬੋਰਡ ਵੱਲੋਂ ਨਵੀਆਂ ਸੜਕਾਂ ਦੀ ਉਸਾਰੀ ਕੀਤੀ ਜਾ ਰਹੀ ਹੈ। ਜਿਹੜੀਆਂ ਸੜਕਾਂ 12 ਫੁੱਟ ਚੌੜੀਆਂ ਸੀ, ਉਹਨਾਂ ਨੂੰ 18 ਫੁੱਟ ਚੌੜਾ ਕੀਤਾ ਜਾ ਰਿਹਾ ਹੈ ਔਰ ਮੰਡੀਆਂ ਦੇ ਵਿੱਚ ਫੜ ਉੱਚੇ ਕੀਤੇ ਜਾ ਰਹੇ ਨੇ, ਸ਼ੈੱਡ ਬਣਾਏ ਜਾ ਰਹੇ ਨੇ। ਹਰ ਪੱਖੋਂ ਮੰਡੀ ਬੋਰਡ ਪੂਰੀ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਪੰਜਾਬ ਦੀ ਡਿਵੈਲਪਮੈਂਟ ਵਾਸਤੇ ਵਚਨਬੱਧ ਹੈ ਔਰ ਅਸੀਂ ਪੂਰੇ ਇਮਾਨਦਾਰੀ ਦੇ ਨਾਲ, ਪੂਰੀ ਲਗਨ ਦੇ ਨਾਲ, ਮਿਹਨਤ ਦੇ ਨਾਲ ਕੰਮ ਕਰ ਰਹੇ। ਸ਼ੈੱਡ ਤਾਂ ਮੇਰਾ ਖਿਆਲ ਤਕਰੀਬਨ 200 ਦੇ ਕਰੀਬ ਬਣ ਰਹੇ ਨੇ ਤੇ ਇਸ ਤੋਂ ਇਲਾਵਾ ਅਸੀਂ ਜਿਹੜੀਆਂ ਮੰਡੀਆਂ 'ਚ ਪੈਟਰੋਲ ਪੰਪਾਂ ਦੀ ਸਾਈਟ ਸੀਗੀਆਂ, ਉਹ ਵੀ ਅਸੀਂ ਕੀਤਾ, ਉਹ ਗਵਰਨਮੈਂਟ ਨੂੰ ਕੇਸ ਭੇਜਿਆ ਹੋਇਆ। ਆਮ ਲੋਕਾਂ ਨੂੰ ਅਸੀਂ ਪੈਟਰੋਲ ਪੰਪ ਦੀ ਸਾਈਟ ਵੀ ਮੰਡੀਆਂ 'ਚ ਦੇ ਰਹੇ ਹਾਂ। ਸ਼ੈੱਡਾਂ ਤੇ ਮੇਰਾ ਖਿਆਲ ਹੈ ਤਕਰੀਬਨ 150 ਕਰੋੜ ਤੋਂ ਉੱਪਰ ਖਰਚ ਹੋਣਾ। 36-37 ਕਰੋੜ ਦੇ ਵਿੱਚ ਅਸੀਂ ਪੂਰੇ ਪੰਜਾਬ ਦੇ ਜਿਹੜੇ ਚਾਰ ਜ਼ਿਲ੍ਹੇ ਸਿਲੈਕਟ ਕੀਤੇ ਨੇ, ਉਹਨਾਂ ਦੇ ਵਿੱਚ ਅਸੀਂ ਸਾਰੇ ਮੰਡੀਆਂ ਨੂੰ ਸੋਲਰਾਈਜ਼ ਕਰ ਰਹੇ ਹਾਂ ਤੇ ਇੱਥੇ ਸਮਾਣੇ ਦੀ ਵੀ ਉਹਦੇ ਵਿੱਚ ਪਾਈ ਹੋਈ ਆ। ਜਲਦੀ ਇੱਥੇ ਸੋਲਰ ਸਿਸਟਮ ਲਾਵਾਂਗੇ। ਪਟਿਆਲੇ ਦਾ ਤਾਂ ਸ਼ੁਰੂ ਕਰਤਾ ਸੀਗਾ, ਸਮਾਣੇ ਦਾ ਵੀ ਕਰ ਰਹੇ ਹਾਂ ਜਲਦੀ। ਉਹ ਅਸੀਂ ਕਰਾ ਰਹੇ ਹਾਂ। ਮੈਨੂੰ ਦੱਸਿਆ ਸੀ ਆਪਣੇ ਭਰਾਵਾਂ ਨੇ, ਆੜਤੀ ਭਰਾਵਾਂ ਨੇ, ਉਹਦਾ ਜਲਦੀ ਪ੍ਰਬੰਧ ਕਰਾਂਗੇ ਅਸੀਂ।
ਠੀਕ ਹੈ sir, thank you. Cameraman BK Garg ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.